ਦੀ ਇੱਕ ਲੜਕੀ ਸੀ ਜੋ ਜਗਰਾਉਂ ਡਿਸਟ੍ਰਿਕਟ ਨਾਲ ਸੰਬੰਧ ਰੱਖਦੀ ਸੀ, ਜਿਸ ਦੀ 25-26 ਸਾਲ ਦੀ ਉਮਰ ਸੀ। ਜਿਹੜਾ ਬਾਬਾ ਬਲਜਿੰਦਰ ਸਿੰਘ ਹੈ, ਇਹਨੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ। ਇਹ ਗੱਲ ਕਹੀ ਕਿ ਮੈਂ ਤੈਨੂੰ ਜਿਹੜੇ ਡਰੋਲੀ ਭਾਈ ਗੁਰਦੁਆਰਾ ਸਾਹਿਬ ਹੈ ਉੱਥੇ ਮੱਥਾ ਟਿਕਾਉਣ ਲਈ ਲੈ ਕੇ ਜਾਂਦਾ। ਰਸਤੇ ਦੇ ਵਿੱਚ ਇਹਨੇ ਬਹਾਨਾ ਕਰਕੇ ਜਿਹੜਾ ਇੱਥੇ ਹੋਟਲ ਹੈ ਉਹਦੇ ਵਿੱਚ ਪ੍ਰਸ਼ਾਦਾ ਛਕਣ ਦੇ ਬਹਾਨੇ ਨਾਲ ਇਹਨੂੰ ਜਿਹੜਾ ਉੱਥੇ ਹੋਟਲ ਦੇ ਵਿੱਚ ਲੈ ਗਿਆ। ਇਹਦੇ ਨਾਲ ਉੱਥੇ ਇਹਨੇ ਅਸ਼ਲੀਲ ਹਰਕਤਾਂ ਕੀਤੀਆਂ ਅਤੇ ਇਹਦੀਆਂ ਵੀਡੀਓ ਵਗੈਰਾ ਜਿਹੜੀਆਂ ਉੱਥੇ ਬਣਾ ਲਈਆਂ। ਡਰਾਉਂਦਾ ਧਮਕਾਉਂਦਾ ਰਿਹਾ, ਦਬਾਅ ਪਾਉਂਦਾ ਰਿਹਾ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਤਾਂ ਮੈਂ ਤੇਰੀਆਂ ਜਿਹੜੀਆਂ ਵੀਡੀਓ ਵਗੈਰਾ ਵਾਇਰਲ ਕਰ ਦੂੰਗਾ। ਉਹਦੇ ਦੁਆਰਾ ਜਿਹੜੀ ਇਹ ਬਲੈਕਮੇਲ ਹੋਈ ਗਈ ਅਤੇ ਸਰੀਰਕ ਸੰਬੰਧ ਜਿਹੜੀ ਉਹਦੇ ਨਾਲ ਬਣਾਉਂਦੀ ਰਹੀ। ਬਲਜਿੰਦਰ ਸਿੰਘ ਜਿਹੜਾ ਬਾਬਾ ਹੈ, ਇਹਨੂੰ 12 ਸਾਲ ਦੀ ਸਜ਼ਾ ਜਿਹੜੀ ਮਾਨਯੋਗ ਅਦਾਲਤ ਵੱਲੋਂ ਸੁਣਾਈ ਗਈ।
ਚਰਨਘਾਟ ਵਾਲੇ ਦਾ ਉਦੋਂ ਬਹੁਤ ਚਰਚਾ ਦੇ ਵਿੱਚ ਆਉਂਦਾ ਜਦੋਂ ਅੰਮ੍ਰਿਤਪਾਲ ਮਹਿਰੋਂ ਉਸ ਸਮੇਂ ਬੋਲਦਾ, ਸੋਸ਼ਲ ਮੀਡੀਆ ਤੇ ਲਾਈਵ ਵੀ ਹੁੰਦਾ ਹੈ। ਸੀ ਉਹੀ ਬਾਬਾ ਇਹ ਬਲਜਿੰਦਰ ਸਿੰਘ?
ਹਾਂਜੀ, ਉਹੀ ਬਲਜਿੰਦਰ ਸਿੰਘ ਹੈਗਾ ਜਿਹੜਾ ਪਹਿਲਾਂ ਵੀ ਕਾਫੀ ਮੀਡੀਆ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਆਲਰੇਡੀ ਇਹਦੇ ਖਿਲਾਫ ਇੱਕ ਮੁਕੱਦਮਾ ਇੱਕ ਲੜਕੀ ਵੱਲੋਂ ਪਹਿਲਾਂ ਹੀ ਦਰਜ ਕਰਾਇਆ ਜਾ ਚੁੱਕਿਆ। ਸੋ ਉੱਥੋਂ ਅਸੀਂ ਇਹਨੂੰ ਪ੍ਰੋਟੈਕਸ਼ਨ ਵਾਰੰਟ 'ਤੇ ਗੋਇੰਦਵਾਲ ਜਿਹੜੀ ਜੇਲ੍ਹ ਦੇ ਵਿੱਚੋਂ ਲਿਆ ਕੇ ਅਸੀਂ ਇਹਦੀ ਗ੍ਰਿਫਤਾਰੀ ਜਿਹੜੀ ਪਾਈ ਗਈ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪਿਛਲੇ ਦਿਨੀ ਇੱਕ ਨਾਮ ਬੜਾ ਚਰਚਾ ਦੇ ਵਿੱਚ ਆਇਆ, ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਪ੍ਰੈਸ ਕਾਨਫਰੰਸ ਵੀ ਉਸ ਨਾਮ ਨੂੰ ਲੈ ਕੇ ਹੋਈਆਂ। ਉਹ ਨਾਮ ਸੀ ਚਰਨਘਾਟ ਵਾਲੇ ਬਾਬਾ ਬਲਜਿੰਦਰ ਸਿੰਘ। ਔਰ ਬਲਜਿੰਦਰ ਸਿੰਘ ਹੋਣਾਂ ਨੂੰ ਹੁਣ ਸਜ਼ਾ ਹੋਈ ਹੈ, 10 ਸਾਲ ਦੀ ਸਜ਼ਾ ਹੋਈ ਹੈ। ਕਿਹੜੇ ਮਾਮਲੇ 'ਚ ਹੋਈ ਹੈ ਉਹ ਵੀ ਤੁਹਾਨੂੰ ਦੱਸਾਂਗੇ ਔਰ ਪੂਰਾ ਇਹ ਮਾਮਲਾ ਕੀ ਸੀ ਉਹਦੇ ਉੱਪਰ ਵੀ ਗੱਲਬਾਤ ਕਰਾਂਗੇ। ਮੇਰੇ ਨਾਲ DSP Jaswinder ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਸ਼ੁਰੂ ਕਰ ਲੈਂਦੇ ਹਾਂ। ਚਰਨਘਾਟ ਵਾਲੇ ਬਲਜਿੰਦਰ ਸਿੰਘ, 10 ਸਾਲ ਦੀ ਸਜ਼ਾ ਹੁੰਦੀ ਹੈ ਔਰ ਇਹ ਕੇਸ ਕਿਹੜਾ ਸੀ?
ਇਹ ਸਾਡੇ ਇੱਥੇ ਪੁਲਿਸ ਸਟੇਸ਼ਨ ਜਿਹੜਾ ਮਹਿਣਾ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਪੈਂਦਾ, ਉਹਦੇ ਵਿੱਚ ਇੱਕ FIR number 72 ਜਿਹੜੀ 18/9/24 ਨੂੰ ਅੰਡਰ ਸੈਕਸ਼ਨ 376 506 IPC ਜਿਹੜੀ ਦਰਜ ਰਜਿਸਟਰ ਹੋਈ ਸੀ, ਜੋ ਕਿ ਰਾਣੀ ਵਾਲਾ ਖੂਹ ਦੀ ਇੱਕ ਲੜਕੀ ਸੀ ਜੋ ਜਗਰਾਉਂ ਡਿਸਟ੍ਰਿਕਟ ਨਾਲ ਸੰਬੰਧ ਰੱਖਦੀ ਸੀ, ਜਿਸ ਦੀ 25-26 ਸਾਲ ਦੀ ਉਮਰ ਸੀ। ਸੋ ਉਹ ਜਿਹੜੀ ਇਹ ਜਿਹੜਾ ਬਾਬਾ ਬਲਜਿੰਦਰ ਸਿੰਘ ਹੈ, ਇਹਨੇ ਉਹਨੂੰ ਉਸ ਤਰੀਕੇ ਨਾਲ ਵਰਗਲਾ ਕੇ ਅਤੇ ਇਹ ਗੱਲ ਕਹੀ ਕਿ ਮੈਂ ਤੈਨੂੰ ਜਿਹੜੇ ਡਰੋਲੀ ਭਾਈ ਗੁਰਦੁਆਰਾ ਸਾਹਿਬ ਹੈ ਉੱਥੇ ਮੱਥਾ ਟਿਕਾਉਣ ਲਈ ਲੈ ਕੇ ਜਾਂਦਾ। ਸੋ ਇਹ ਉਹਨੂੰ ਉੱਥੇ ਮੱਥਾ ਟਿਕਾਉਣ ਦੇ ਬਹਾਨੇ ਲੈ ਕੇ ਆਇਆ ਮੋਗੇ ਡਿਸਟ੍ਰਿਕਟ ਦੇ ਵਿੱਚ। ਇੱਥੇ ਸਾਡੇ ਕਿੰਗਡਮ ਹੋਟਲ ਹੈ, ਉੱਥੇ ਉਹਨੂੰ ਪ੍ਰਸ਼ਾਦਾ ਛਕਣ ਦੇ ਬਹਾਨੇ ਜਿਹੜਾ ਇਹਨੇ ਕਿਹਾ ਕਿ ਮੈਂ ਤੁਹਾਨੂੰ ਇੱਥੇ ਪ੍ਰਸ਼ਾਦਾ ਛਕਾਉਣਾ, ਅਤੇ ਉਹਨੂੰ ਕਮਰੇ ਦੇ ਵਿੱਚ ਲੈ ਗਿਆ। ਸੋ ਇਹਦੇ ਨਾਲ ਉੱਥੇ ਇਹਨੇ ਅਸ਼ਲੀਲ ਹਰਕਤਾਂ ਕੀਤੀਆਂ ਅਤੇ ਇਹਦੀਆਂ ਵੀਡੀਓ ਵਗੈਰਾ ਜਿਹੜੀਆਂ ਉੱਥੇ ਬਣਾ ਲਈਆਂ। ਇਹਨੇ ਉਹਦੇ ਨਾਲ ਸਰੀਰਕ ਸੰਬੰਧ ਬਣਾਏ। ਉਸ ਤੋਂ ਬਾਅਦ ਜਿਹੜੀ ਸਾਡੇ ਇੰਸਪੈਕਟਰ ਅਰਸ਼ਪ੍ਰੀਤ ਕੌਰ ਜਿਹੜੀ ਉਹਨੇ ਇਹਦੀ ਤਫਤੀਸ਼ ਕੀਤੀ, FIR ਦਰਜ ਕੀਤੀ। FIR ਦਰਜ ਕਰਨ ਤੋਂ ਬਾਅਦ ਹੈ ਜਿਹੜਾ ਲੜਕੀ ਦਾ ਜਿਹੜਾ ਮੈਡੀਕਲ ਵਗੈਰਾ ਕਰਾਇਆ ਗਿਆ। ਸੋ 19 ਤਰੀਕ ਨੂੰ ਜਿਹੜਾ ਇਹਦਾ ਲੜਕੀ ਦਾ ਮੈਡੀਕਲ ਕਰਾਇਆ ਗਿਆ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਜਿਹੜਾ ਅਸੀਂ ਇਹਦੀ ਦੋਸ਼ੀ ਆ ਜਿਹੜਾ 20 ਤਰੀਕ ਨੂੰ ਇਹਦੀ ਗ੍ਰਿਫਤਾਰੀ ਜਿਹੜੀ ਪ੍ਰੋਟੈਕਸ਼ਨ ਵਾਰੰਟ 'ਤੇ ਲਿਆ ਕੇ, ਜੋ ਪਹਿਲਾਂ ਹੀ ਕਿਸੇ 184 ਨੰਬਰ ਮੁਕੱਦਮਾ ਜੋ ਸਾਡੇ ਜਗਰਾਉਂ ਡਿਸਟ੍ਰਿਕਟ ਦੇ ਵਿੱਚ, ਸਿਟੀ ਜਗਰਾਉਂ ਦੇ ਵਿੱਚ, ਉੱਥੇ 2/9 ਤਰੀਕ ਨੂੰ ਜਿਹੜਾ 24 ਨੂੰ ਆਲਰੇਡੀ ਇਹਦੇ ਖਿਲਾਫ ਇੱਕ ਮੁਕੱਦਮਾ ਇੱਕ ਲੜਕੀ ਵੱਲੋਂ ਪਹਿਲਾਂ ਹੀ ਦਰਜ ਕਰਾਇਆ ਜਾ ਚੁੱਕਿਆ ਸੀ। ਸੋ ਉੱਥੋਂ ਅਸੀਂ ਇਹਨੂੰ ਪ੍ਰੋਟੈਕਸ਼ਨ ਵਾਰੰਟ 'ਤੇ ਗੋਇੰਦਵਾਲ ਜਿਹੜੀ ਜੇਲ੍ਹ ਦੇ ਵਿੱਚੋਂ ਲਿਆ ਕੇ ਅਸੀਂ ਇਹਦੀ ਗ੍ਰਿਫਤਾਰੀ ਜਿਹੜੀ ਪਾਈ ਗਈ। ਉਸ ਤੋਂ ਬਾਅਦ ਇਹਦੀ ਪੁੱਛਗਿੱਛ ਹੋਈ। ਫਿਰ ਇਸ ਦਾ ਅਸੀਂ ਜਿਹੜਾ ਸਾਰੇ ਤਫਤੀਸ਼ ਮੁਕੰਮਲ ਕਰਨ ਤੋਂ ਬਾਅਦ ਜਿਹੜਾ ਇਹਦਾ ਚਲਾਨ ਟੂ ਕੋਰਟ ਕਰਵਾਇਆ ਗਿਆ। ਚਲਾਨ ਟੂ ਕੋਰਟ ਹੋਣ ਤੋਂ ਬਾਅਦ ਜਿਹੜਾ ਮਾਨਯੋਗ ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਹੈ ਜਿਹੜੇ ਸ਼੍ਰੀ ਬਿਸ਼ਨ ਸਰੂਪ ਜੀ ਮੋਗਾ ਵਿਖੇ, ਇਹਨਾਂ ਦੀ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਕੇਸ ਚੱਲਿਆ। ਕੇਸ ਚੱਲਣ ਤੋਂ ਬਾਅਦ ਹੈ ਜਿਹੜਾ 376 ਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਉਹਨਾਂ ਨੇ ਸੁਣਾਈ ਅਤੇ ਜਿਹੜੀ 506 ਸੈਕਸ਼ਨ ਹੈ ਉਹਦੇ ਵਿੱਚ ਜਿਹੜੀ 2 ਸਾਲ ਦੀ ਸਜ਼ਾ ਸੁਣਾਈ। ਸੋ ਇਹਨੂੰ ਕੁੱਲ ਜਿਹੜੀ 12 ਸਾਲ ਦੀ ਸਜ਼ਾ ਜਿਹੜੀ ਬਲਜਿੰਦਰ ਸਿੰਘ ਜਿਹੜਾ ਬਾਬਾ ਹੈ ਇਹਨੂੰ 12 ਸਾਲ ਦੀ ਸਜ਼ਾ ਜਿਹੜੀ ਮਾਨਯੋਗ ਅਦਾਲਤ ਵੱਲੋਂ 5/1/25 ਨੂੰ ਸੁਣਾਈ ਗਈ ਹੈ।
ਸਿੱਧੂ ਸਾਹਿਬ, ਇਹ ਮਾਮਲਾ ਸ਼ੁਰੂ ਕਿੱਥੋਂ ਹੁੰਦਾ ਹੈਗਾ, ਕਦੋਂ ਦੀ ਇਹ ਗੱਲ ਹੈ?
ਇਹ ਜੋ ਸਾਡੇ ਧਿਆਨ ਵਿੱਚ ਆਇਆ ਜੀ, ਪਹਿਲਾਂ ਤਾਂ ਜਿਹੜੇ 184 ਨੰਬਰ FIR ਹੈ ਉਹ ਤਾਂ 2/9/24 ਦੀ ਇਹਨਾਂ ਨੇ ਜਿਹੜੀ ਉੱਥੋਂ ਦੀ ਕੋਈ ਰਹਿਣ ਵਾਲੀ ਲੁਧਿਆਣੇ ਦੀ ਲੇਡੀ ਸੀ ਉਹਨੇ ਦਰਜ ਕਰਵਾਇਆ ਸੀ। ਸੋ ਉਸ ਤੋਂ ਬਾਅਦ ਜਿਹੜਾ ਇਹ ਬਾਬਾ ਉੱਥੋਂ ਜੇਲ੍ਹ 'ਚ ਚਲਾ ਗਿਆ ਸੀ। ਜੇਲ੍ਹ 'ਚ ਆਉਣ ਜਾਣ ਤੋਂ ਬਾਅਦ ਜਿਹੜਾ ਸਾਡੇ ਕੋਲ ਜਿਹੜਾ ਲੇਡੀ ਨੇ ਆ ਕੇ ਇੱਥੇ ਬਿਆਨ ਤਹਿਰੀਰ ਕਰਾਇਆ। ਸੋ ਉਹ FIR number ਜਿਹੜੀ 18/9/24 ਨੂੰ ਜਿਹੜੀ 376 ਅਤੇ 506 IPC ਦੀ ਥਾਣਾ ਮਹਿਣਾ ਵਿਖੇ ਜਿਹੜੀ ਇੱਥੇ ਸਾਡੇ ਸਬ ਡਿਵੀਜ਼ਨ ਧਰਮਕੋਟ ਦੇ ਅੰਡਰ ਜਿਹੜੀ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਰਜਿਸਟਰ ਕੀਤੀ ਗਈ ਸੀ।
ਇਹ ਡੇਰੇ ਨਾਲ ਕਿਵੇਂ ਜੁੜਦੀ ਹੈ ਕੁੜੀ? ਕੁਛ ਇਸ ਦੇ ਬਾਰੇ ਵੀ ਸਾਨੂੰ ਜ਼ਰੂਰ ਦੱਸੋ ਕਿ ਇਹਨਾਂ ਦਾ ਪਰਿਵਾਰ ਜਾਂਦਾ ਸੀ ਜਾਂ ਇਹ ਖੁਦ ਜਾਂਦੀ ਸੀ?
ਨਹੀਂ, ਡੇਰੇ ਦੇ ਵਿੱਚ ਜੋ FIR ਦੇ ਮੁਤਾਬਕ ਹੈ ਕਿ ਮੈਂ ਉੱਥੇ ਡੇਰੇ ਦੇ ਵਿੱਚ ਬੜੀ ਸ਼ਰਧਾ ਦੇ ਨਾਲ ਜਾਂਦੀ ਸੀ। ਸੋ ਉੱਥੇ ਬਾਬੇ ਨੇ ਇਹਨਾਂ ਨੂੰ ਇਹ ਕਿਹਾ ਕਿ ਮੈਂ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਸਾਡੇ ਇੱਥੇ ਡਰੋਲੀ ਭਾਈ ਹੈ ਡਗਰੂ ਦੇ ਨੇੜੇ, ਸੋ ਅਸੀਂ ਉੱਥੇ ਤੁਹਾਨੂੰ ਮੱਥਾ ਟਿਕਾ ਕੇ ਲੈ ਕੇ ਆਉਣੇ ਆ। ਸੋ ਰਸਤੇ ਦੇ ਵਿੱਚ ਇਹਨੇ ਬਹਾਨਾ ਕਰਕੇ ਜਿਹੜਾ ਇੱਥੇ ਹੋਟਲ ਕਿੰਗਡਮ ਹੈ ਉਹਦੇ ਵਿੱਚ ਪ੍ਰਸ਼ਾਦਾ ਛਕਣ ਦੇ ਬਹਾਨੇ ਨਾਲ ਇਹਨੂੰ ਜਿਹੜਾ ਉੱਥੇ ਹੋਟਲ ਦੇ ਵਿੱਚ ਲੈ ਗਿਆ। ਉੱਥੇ ਇਹਦੇ ਨਾਲ ਜਿਹੜਾ ਇਹਨੇ ਸਰੀਰਕ ਸੰਬੰਧ ਬਣਾਏ। ਸੋ ਉਹ ਲੜਕੀ ਨੂੰ ਇਹ ਜਿਹੜੀਆਂ ਵੀਡੀਓਜ਼ ਵਗੈਰਾ ਨੇ ਉੱਥੇ ਬਣਾ ਲਈਆਂ ਅਤੇ ਫੋਟੋਗ੍ਰਾਫਸ ਖਿੱਚ ਲਏ। ਉਹ ਲੈ ਕੇ ਇਹ ਥੋੜ੍ਹਾ ਉਸਨੂੰ ਡਰਾਉਂਦਾ ਧਮਕਾਉਂਦਾ ਰਿਹਾ, ਦਬਾਅ ਪਾਉਂਦਾ ਰਿਹਾ ਕਿ ਤੂੰ ਮੇਰੇ ਨਾਲ ਸਰੀਰਕ ਸੰਬੰਧ ਬਣਾ, ਨਹੀਂ ਤਾਂ ਮੈਂ ਤੇਰੀਆਂ ਜਿਹੜੀਆਂ ਵੀਡੀਓ ਵਗੈਰਾ ਵਾਇਰਲ ਕਰ ਦੂੰਗਾ। ਸੋ ਐਸੇ ਵਿਚਾਰੀ ਉਹ ਪੀੜਤ ਲੜਕੀ ਐਸੇ ਚੱਕਰ ਦੇ ਵਿੱਚ ਆ ਕੇ ਉਹਦੇ ਦੁਆਰਾ ਜਿਹੜੀ ਇਹ ਬਲੈਕਮੇਲ ਹੋਈ ਗਈ ਅਤੇ ਸਰੀਰਕ ਸੰਬੰਧ ਜਿਹੜੀ ਉਹਦੇ ਨਾਲ ਬਣਾਉਂਦੀ ਰਹੀ। ਪਰੰਤੂ ਜਦੋਂ ਦੂਸਰਾ ਮੁਕੱਦਮਾ ਸਿਟੀ ਜਗਰਾਉਂ ਦਰਜ ਰਜਿਸਟਰ ਹੋ ਗਿਆ, ਸੋ ਇਹਨੇ ਉਸ ਤੋਂ ਬਾਅਦ ਜਿਹੜਾ ਸਾਡੇ ਕੋਲ ਇੱਥੇ ਆ ਕੇ ਬਿਆਨ ਰਜਿਸਟਰ ਕਰਾਇਆ ਅਤੇ ਅਸੀਂ FIR ਦਰਜ ਕਰਕੇ ਜਿਹੜਾ ਇਸ ਬਾਬੇ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਪੇਸ਼ ਕੀਤਾ। ਸੋ ਹੁਣ ਜੱਜ ਸਾਹਿਬ ਵੱਲੋਂ ਇਹਨੂੰ 12 ਸਾਲ ਦੀ ਜਿਹੜੀ ਸਜ਼ਾ ਹੋ ਚੁੱਕੀ ਹੈ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪ੍ਰੋਡਕਸ਼ਨ ਵਾਰੰਟ 'ਤੇ ਲਿਆਂਦਾ ਸੀ ਇੱਥੇ, ਮੋਗੇ ਦੇ ਵਿੱਚ। ਉਸ ਤੋਂ ਪਹਿਲਾਂ ਕਿਹੜੇ ਕੇਸ ਦੇ ਵਿੱਚ ਇਹ ਅੰਦਰ ਸੀ ਔਰ ਜਦੋਂ ਇਹ ਉਸ ਸਮੇਂ ਅਰੈਸਟ ਕੀਤੀ ਇਸ ਦੀ, ਉਦੋਂ ਵੀ ਜਬਰ ਜਨਾਹ ਵਾਲਾ ਮਾਮਲਾ ਸੀ ਕੋਈ?
ਹਾਂਜੀ, ਉਦੋਂ ਉਸ ਟਾਈਮ 'ਤੇ ਵੀ ਜਿਹੜਾ 184 ਨੰਬਰ ਮੁਕੱਦਮਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, 2/9/24 ਦਾ ਸੀਗਾ। ਉਹ ਜਿਹੜੀ ਸੈਕਸ਼ਨ 69 ਅਤੇ 251 ਜਿਹੜੀ ਸੀਗੀ ਕਿ ਇਹ ਉੱਥੇ ਕਿਸੇ ਲੜਕੀ ਦੇ ਨਾਲ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਜਿਹੜਾ ਲਗਾਤਾਰ ਜਿਹੜਾ ਸਰੀਰਕ ਸੰਬੰਧ ਬਣਾਉਂਦਾ ਰਿਹਾ ਸੀ। ਸੋ ਉਸ ਨੇ ਬਾਅਦ ਦੇ ਵਿੱਚ ਜਿਹੜੀ FIR ਜਿਹੜੀ ਦਰਜ ਰਜਿਸਟਰ ਕਰਾਈ, ਜਦੋਂ ਇਸਨੇ ਮੈਰਿਜ ਕਰਨ ਤੋਂ ਇਨਕਾਰ ਕਰ ਦਿੱਤਾ।
ਇੱਕ ਇਹ ਵੀ ਸਾਨੂੰ ਜ਼ਰੂਰ ਦੱਸੋ ਕਿ ਬਲਜਿੰਦਰ ਸਿੰਘ ਬਾਬੇ ਦਾ ਨਾਮ ਚਰਨਘਾਟ ਵਾਲੇ ਦਾ ਉਦੋਂ ਬਹੁਤ ਚਰਚਾ ਦੇ ਵਿੱਚ ਆਉਂਦਾ ਜਦੋਂ ਅੰਮ੍ਰਿਤਪਾਲ ਮਹਿਰੋਂ ਉਸ ਸਮੇਂ ਬੋਲਦਾ, ਸੋਸ਼ਲ ਮੀਡੀਆ 'ਤੇ ਲਾਈਵ ਵੀ ਹੁੰਦਾ, ਪ੍ਰੈਸ ਕਾਨਫਰੰਸਾਂ ਵੀ ਹੁੰਦੀਆਂ ਨੇ, ਪ੍ਰੈਸ ਕਾਨਫਰੰਸਾਂ ਦੇ ਵਿੱਚ ਪੀੜਤ ਲੜਕੀਆਂ ਨੂੰ ਵੀ ਲਿਆਂਦਾ ਜਾਂਦਾ ਹੈ, ਬਹੁਤ ਵਾਰ ਫੋਨ ਕਾਲਿੰਗ ਵੀ ਦਿਖਾਉਂਦਾ ਅੰਮ੍ਰਿਤਪਾਲ ਮਹਿਰੋਂ ਕਿ ਆਹ ਦੇਖੋ ਮੈਂ ਚਰਨਘਾਟ ਵਾਲੇ ਬਾਬੇ ਨੂੰ ਫੋਨ ਲਾਇਆ ਸੀ, ਬਹੁਤ ਸਾਰਾ ਕੁਝ ਹੁੰਦਾ। ਕਿ ਇਹ ਉਹੀ ਸਾਰਾ ਸੀਨ ਸੀ, ਉਹੀ ਬਾਬਾ ਇਹ ਬਲਜਿੰਦਰ ਸਿੰਘ?
ਹਾਂਜੀ, ਉਹੀ ਪੁਰਾਣਾ ਜਿਹੜਾ ਬਲਜਿੰਦਰ ਸਿੰਘ ਹੈਗਾ, ਜਿਹੜਾ ਪਹਿਲਾਂ ਵੀ ਕਾਫੀ ਮੀਡੀਆ ਦੇ ਵਿੱਚ ਕਾਫੀ ਸੁਰਖੀਆਂ ਦੇ ਵਿੱਚ ਰਿਹਾ। ਸੋ ਉਹ ਵੀ ਜਿਹੜਾ ਵੇਖਦੇ ਰਹੇ ਮੀਡੀਆ ਦੇ ਵਿੱਚ ਇਹਦੇ ਖਿਲਾਫ ਜਿਹੜਾ ਚੱਲ ਰਿਹਾ ਸੀ, ਸੋ ਉਹ ਸਾਰੀ ਅਸਲੀਅਤ ਸੀ। ਸੋ ਇਸ ਕਰਕੇ ਮਾਨਯੋਗ ਜੱਜ ਸਾਹਿਬ ਵੱਲੋਂ ਇਹਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ।
ਇਹ ਫਾਸਟ ਟਰੈਕ ਕੇਸ ਚੱਲਿਆ ਜੀ, ਮਤਲਬ ਬੜੀ ਜਲਦੀ ਸਜ਼ਾ ਹੋਈ।
ਹਾਂਜੀ, ਹੁਣ ਜਿਹੜੀਆਂ ਮਾਨਯੋਗ ਅਦਾਲਤਾਂ ਸਾਡੀਆਂ, ਉਹਦੇ 'ਚ ਫਸਟ ਟਰੈਕ ਜਿਹੜੇ ਰੇਪ ਕੇਸ ਹੈ, ਉਹ ਪੀੜਤ ਲੜਕੀਆਂ ਨੂੰ ਲੈ ਕੇ ਉਹਦੇ 'ਚ ਬਹੁਤ ਜਲਦੀ ਸੁਣਵਾਈ ਹੋਣ ਲੱਗ ਗਈ ਹੈ, ਜਿਹਦਾ ਚਲਾਨ ਵੀ ਅਸੀਂ 60 ਦਿਨ ਦੇ ਅੰਦਰ ਅੰਦਰ ਪੇਸ਼ ਕਰਨਾ ਹੁੰਦਾ। ਸੋ ਅਸੀਂ ਉਹਦਾ ਚਲਾਨ 60 ਦਿਨ ਦੇ ਅੰਦਰ ਅੰਦਰ ਪੇਸ਼ ਕੀਤਾ। ਉਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਇਹਦੇ ਉੱਪਰ ਜਲਦੀ ਤੋਂ ਜਲਦੀ ਚਾਰਜ ਲਗਾ ਕੇ ਜਿਹੜੀ ਇਹਦੀ ਸੁਣਵਾਈ ਕੀਤੀ ਗਈ ਹੈ। ਸੁਣਵਾਈ ਹੋਣ ਤੋਂ ਬਾਅਦ ਜਿਹੜੀ ਇਹ ਦੋਸ਼ੀ ਸਾਬਤ ਹੋਇਆ, ਉਸ ਤੋਂ ਬਾਅਦ ਇਹਨੂੰ ਜਿਹੜੀ ਜੱਜ ਸਾਹਿਬ ਨੇ 12 ਸਾਲ ਦੀ ਜਿਹੜੀ ਇਹਨੂੰ ਸਜ਼ਾ ਸੁਣਾਈ ਗਈ ਹੈ।
ਪੀੜਤ ਪਰਿਵਾਰ ਸੈਟੀਸਫਾਈਡ ਹੈ ਜੀ ਹੁਣ?
ਹਾਂਜੀ, ਪੀੜਤ ਪਰਿਵਾਰ ਕਿਉਂਕਿ ਹੁਣ ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ, ਜਦੋਂ ਉਹਨੂੰ ਸਜ਼ਾ ਕਾਨੂੰਨ ਨੇ ਦੇਤੀ ਤੇ ਫਿਰ ਤਾਂ ਸੈਟਿਸਫਾਈ ਹੋਣਗੇ ਜੀ ਉਹ।
ਤੇ ਉਹ ਡੇਰੇ ਦੇ ਉੱਪਰ ਵੀ ਕੋਈ ਐਕਸ਼ਨ ਲਿਆ ਚਰਨਘਾਟ ਵਾਲੇ ਦੇ ਜਾਂ ਉੱਥੇ ਜਿਹੜੇ ਹੋਰ ਰਹਿੰਦੇ ਨੇ ਕੋਈ ਇਹਦੇ ਸੇਵਾਦਾਰ? ਕਿਉਂਕਿ ਕਈ ਵਾਰ ਹੁੰਦਾ ਕਿ ਬੰਦਾ ਇਕੱਲਾ ਨਹੀਂ ਹੁੰਦਾ, ਲੇਕਿਨ ਨਾਲ ਕਨਸਪੀਰੈਂਸੀ ਦੇ ਵਿੱਚ, ਸਾਜ਼ਿਸ਼ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਾਣੇ ਐਡ ਹੁੰਦੇ ਨੇ।
ਨਹੀਂ ਜੀ, ਉਹ ਏਰੀਆ ਜਿਹੜਾ ਪੈਂਦਾ ਉਹ ਸਿਟੀ ਜਗਰਾਉਂ ਦਾ ਏਰੀਆ ਪੈਂਦਾ ਜੀ, ਸਾਡੀ ਸਬ ਡਿਵੀਜ਼ਨ ਦੇ ਅੰਡਰ ਨਹੀਂ ਪੈਂਦਾ ਉਹ। ਇਹ ਤਾਂ ਉਹਦੇ ਬਾਰੇ ਤਾਂ ਇਹ ਜਿਹੜੇ ਆਪਣੇ ਡਿਸਟ੍ਰਿਕਟ ਪੁਲਿਸ ਜਗਰਾਉਂ ਦਾ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੀ ਹੈ।
ਇਸ ਤਰ੍ਹਾਂ ਦੇ ਮਾਮਲੇ ਆਉਂਦੇ ਨੇ ਜਦੋਂ ਪੀੜਤ ਧਿਰ ਲਗਾਤਾਰ ਬਹੁਤ ਵਾਰ ਅਸੀਂ ਦੇਖਿਆ ਕਈ ਕਈ ਸਾਲ ਲੱਗ ਜਾਂਦੇ ਨੇ, ਇਨਸਾਫ ਨਹੀਂ ਮਿਲਦਾ, ਪਰ ਜਿਵੇਂ ਇਸ ਮਾਮਲੇ ਦੇ ਵਿੱਚ ਹੋਇਆ, ਫਾਸਟ ਟਰੈਕ ਕੋਰਟ ਬਣੀ ਔਰ ਉਹਦੇ ਵਿੱਚ ਸਜ਼ਾ ਹੋਈ ਹੈ।
ਨਹੀਂ ਜੀ, ਹੁਣ ਸਾਡੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਤੇ ਮਾਨਯੋਗ ਸਾਡੇ ਹਾਈ ਕੋਰਟ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਇਸ ਤਰ੍ਹਾਂ ਦੇ ਕੇਸ ਹੁੰਦੇ ਹਨ, ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਇਹ ਫਾਸਟ ਟਰੈਕ ਕੋਰਟਾਂ ਸਾਡੀਆਂ ਜਿਹੜੀਆਂ ਸੁਣਵਾਈ ਕਰਦੀਆਂ ਨੇ। ਸੋ ਸਾਡਾ ਵੀ ਪੁਲਿਸ ਦਾ ਫਰਜ਼ ਬਣਦਾ, ਜਦੋਂ ਕੋਈ ਇਹੋ ਜਿਹੀ ਵਾਰਦਾਤ ਹੋ ਜਾਂਦੀ, ਅਸੀਂ ਉਹਨੂੰ ਤੁਰੰਤ ਜਿਹੜੀ ਪੀੜਤਾ ਲੜਕੀ ਹੈ, ਬੱਚੀ ਹੈ, ਉਹਦਾ ਬਿਆਨ ਲਿਖ ਕੇ ਅਸੀਂ ਜਿਹੜੀ ਤੁਰੰਤ ਜਿਹੜੀ ਕਾਰਵਾਈ ਕਰੀਏ।
ਅਤੇ ਨਾਲ ਦੀ ਨਾਲ ਜਿਹੜੀ ਦੋਸ਼ੀ ਨੂੰ ਅਸੀਂ ਬੰਦ ਹਵਾਲਾਤ ਕਰੀਏ, ਉਹਨਾਂ ਨੂੰ ਹਵਾਲਾਤ ਦੇ ਅੰਦਰ ਕਰਕੇ ਉਸ ਤੋਂ ਬਾਅਦ ਜਿਹੜੀ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਬਣਦੀ ਹੈ, ਅਸੀਂ ਉਹ ਕਰੀਏ। ਸੋ ਅਸੀਂ ਆਪਣਾ ਫਰਜ਼ ਨਿਭਾਉਂਦੇ ਹੋਏ ਪੂਰਾ ਇਮਾਨਦਾਰੀ ਨਾਲ, ਮਿਹਨਤ ਨਾਲ ਜਿਹੜਾ ਅਸੀਂ ਆਪਣਾ ਫਰਜ਼ ਨਿਭਾਈਏ ਪੁਲਿਸ ਨੂੰ ਲੈ ਕੇ। ਸੋ ਇਸੇ ਤਰ੍ਹਾਂ ਹੀ ਜਿਹੜੀਆਂ ਮਾਨਯੋਗ ਅਦਾਲਤਾਂ ਹੈ, ਉਹਨਾਂ ਨੇ ਇਹ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਜੋ ਕਿ ਇਹਨੂੰ ਜਿਹੜਾ ਲੜਕੀ ਨੂੰ ਜਿਹੜਾ ਇਨਸਾਫ ਮਿਲਿਆ। ਸੋ ਇਹੋ ਜਿਹੇ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵੱਲੋਂ ਜਿਵੇਂ 12 ਸਾਲ ਦੀ ਸਜ਼ਾ ਹੋਈ ਹੈ, ਇਸੇ ਤਰ੍ਹਾਂ ਸਜ਼ਾਵਾਂ ਮਿਲਦੀਆਂ ਰਹਿਣ ਤਾਂ ਇਹੋ ਜਿਹਾ ਜਿਹੜਾ ਜੁਰਮ ਕਰਨ ਤੋਂ ਇਹ ਜਿਹੜੇ ਲੋਕ ਬਾਜ ਨਹੀਂ ਆ ਰਹੇ, ਉਹ ਜਲਦੀ ਤੋਂ ਜਲਦੀ ਜਿਹੜੀ ਇਸ ਜੁਰਮ ਨੂੰ ਜਿਹੜੀ ਨੱਥ ਪੈ ਸਕਦੀ ਹੈ ਅਤੇ ਲੋਕਾਂ ਦਾ ਜਿਹੜਾ ਬਹੁਤ ਜ਼ਿਆਦਾ ਵਿਸ਼ਵਾਸ ਜਿਹੜਾ ਕਾਨੂੰਨ 'ਤੇ ਬਣ ਸਕਦਾ।